ਬਹੁਤ ਸੋਹਣੀ ਗਰਾਊਂਡ ਬਣੀ ਹੋਈ ਘਰਾਂ ਦੇ ਨੇੜੇ। ਇੱਧਰ ਆ ਗਿਆ ਰਾਊਂਡ ਅਬਾਊਟ ਤੇ ਉਸ ਤੋਂ ਅੱਗੇ ਆ ਗਏ ਇਹਨਾਂ ਦੀ ਸਾਰੀ ਵਾਕਿੰਗ ਏਰੀਆ ਬਣਿਆ ਹੋਇਆ, ਸਾਰੇ ਜਾਣੇ ਵਾਕ ਕਰ ਰਹੇ ਆ ਇਸ ਟਾਈਮ। ਤੇ ਆਪਾਂ ਜਾ ਰਹੇ ਹਾਂ ਇਹਨਾਂ ਦੇ ਨਾਰਥ ਵੈਸਟ ਏਰੀਆ ਦੇ ਵਿੱਚ। ਉੱਥੇ ਵੀ ਬੜੀ ਸੋਹਣੀ ਲੇਕ ਬਣੀ ਹੋਈ, ਉਹਦੇ ਆਲੇ ਦੁਆਲੇ ਵਾਕ ਕਰਨ ਵਾਸਤੇ ਵੀ ਬੜਾ, ਮਤਲਬ ਕਿ ਬਹੁਤ ਵਧੀਆ ਬਣਿਆ ਹੋਇਆ ਏਰੀਆ। ਆਪਾਂ ਉੱਥੇ ਚੱਲਦੇ ਹਾਂ। ਇੱਥੋਂ ਤੁਸੀਂ ਦੇਖ ਸਕਦੇ ਕਿੰਨੀ ਉੱਚੀ ਸੜਕ ਆ ਤੇ ਉਸ ਤੋਂ ਬਾਅਦ ਬਿਲਕੁਲ ਨੀਵੇਂ ਅਸੀਂ ਚਲੇ ਜਾਣਾ ਤੇ ਕਿੰਨਾ ਸੋਹਣਾ ਇੱਥੋਂ ਵਿਊ ਦਿਸਦਾ ਪਿਆ। ਇੰਨਾ ਵਧੀਆ ਲੱਗ ਰਿਹਾ ਨਾ ਇੱਥੋਂ ਵਿਊ, ਪਤਾ ਨਹੀਂ ਤੁਹਾਨੂੰ ਦਿਸ ਰਿਹਾ ਕਿ ਨਹੀਂ ਦਿਸ ਰਿਹਾ, ਮੈਨੂੰ ਇੰਨਾ ਵਧੀਆ ਇੱਥੋਂ ਵਿਊ ਦਿਖ ਰਿਹਾ ਨਾ, ਬਹੁਤ ਹੀ ਕਮਾਲ ਦਾ ਵਿਊ ਆ। ਔਰ ਇੱਧਰ ਘਰ ਦੇਖੋ ਕਿੱਡੇ ਕਿੱਡੇ ਵੱਡੇ ਆ। ਉਹ ਸਾਈਡ ਤੋਂ ਮੈਂ ਦਿਖਾਇਆ ਤੁਹਾਨੂੰ ਕਿੰਨੇ ਵੱਡੇ ਵੱਡੇ ਘਰ ਆ। ਹੁਣ ਅੱਜ ਕੱਲ੍ਹ ਇੰਨੇ ਵੱਡੇ ਘਰ ਬਣਦੇ ਹੀ ਨਹੀਂ, ਕਿਉਂਕਿ ਅੱਜ ਕੱਲ੍ਹ ਇੰਨੀ ਲੈਂਡ ਜਿਹੜੀ ਆ ਨਾ ਵੱਡੀ ਕੱਟਦੇ ਘੱਟ ਆ ਲੈਂਡ। ਅੱਗੇ 700 ਸਕੁਅਰ ਮੀਟਰ ਬਲਾਕ ਹੁੰਦਾ ਸੀਗਾ, ਹੁਣ 350, 400 ਇੰਨਾ ਕੁ ਹੁੰਦਾ। ਤੇ ਆਹ ਸਾਈਡ ਤੇ ਨਾਲ ਨਾਲ ਦੇਖ ਲਓ ਕਿੰਨੀ ਨੈਚੁਰਲ ਬਿਊਟੀ ਆ। ਆਹ ਸਾਰੀ ਨੈਚੁਰਲ ਬਿਊਟੀ ਆ। ਨੈਚੁਰਲ ਬਿਊਟੀ ਦੇ ਨਾਲ ਨਾਲ ਆਪੋਜ਼ਿਟ ਕਿੰਨੇ ਸੋਹਣੇ ਸੋਹਣੇ ਘਰ ਬਣੇ ਹੋਏ ਆ ਇਸ ਸਾਈਡ ਤੇ। ਔਰ ਦੇਖੋ ਬਿਲਕੁਲ ਇਹਨਾਂ ਨੇ ਤੇ ਘਾਹ ਕੱਟ ਦਿੰਦੇ ਨੇ, ਮਤਲਬ ਕਿ ਟਰੀਜ਼ ਵਗੈਰਾ ਕੱਟ ਦਿੰਦੇ ਨੇ। ਕਦੀ ਟਰੀ ਨਹੀਂ ਕੱਟਦੇ, ਇੱਦਾਂ ਹੀ ਨੈਚੁਰਲ ਬਿਊਟੀ ਰਹਿਣ ਦਿੰਦੇ ਆ। ਹੌਲੀ ਹੌਲੀ ਜਦੋਂ ਇਹਨਾਂ ਨੂੰ ਕਦੀ ਲੋੜ ਪੈਂਦੀ ਸੜਕ ਵਗੈਰਾ ਦੀ, ਉਦੋਂ ਕਿਤੇ ਕਰਦੇ ਨੇ, ਨਹੀਂ ਤੇ ਕ੍ਰੀਕ ਬਣੀ ਹੋਈ ਆ, ਇਹਦੇ ਵਿੱਚ ਪਾਣੀ ਆ। ਜਿਵੇਂ ਇੱਧਰ ਆਪਾਂ ਆ ਗਏ ਆ ਨਾਰਥ ਵੈਸਟ, ਤੇ ਇਹ ਵੀ ਬਹੁਤ ਸੋਹਣਾ ਏਰੀਆ ਬਣਿਆ ਹੋਇਆ। ਇਹ ਥੋੜਾ ਜਿਹਾ ਕਮਰਸ਼ੀਅਲ ਏਰੀਆ ਆ ਜਾਂਦਾ, ਇਹਦੇ ਵਿੱਚ ਆਫਿਸ ਵਗੈਰਾ ਹੈਗੇ ਨੇ, ਹੋਰ ਬਾਕੀ ਚੀਜ਼ਾਂ ਨੇ। ਸਕੂਲ ਵੀ ਇਸ ਸਾਈਡ ਤੇ ਇੱਕ ਹੈਗਾ। ਤੇ ਇੱਥੇ ਏਜਡ ਕੇਅਰ ਵਾਸਤੇ ਜਿਹੜੇ ਓਲਡ ਹੋਮਸ ਨੇ, ਉਹ ਵੀ ਬਣੇ ਹੋਏ ਆ। ਤੁਹਾਡੇ ਇੰਡੀਪੈਂਡੈਂਟ ਘਰ, ਮਤਲਬ ਕਿ ਜੇ ਕਿਸੇ ਕੋਈ 65 ਇਅਰਸ ਦਾ ਵਾ ਤੇ ਉਹ ਆਪਣਾ ਘਰ ਆਪ ਲੈ ਸਕਦਾ, ਰਿਟਾਇਰਮੈਂਟ ਹੋਮਸ ਜਿਹਨੂੰ ਕਹਿੰਦੇ। ਤੇ ਇੱਧਰ ਸਾਈਡ ਤੇ ਪਾਰਕ ਬਣਿਆ ਹੋਇਆ, ਬੱਚੇ ਖੇਡਦੇ ਪਏ ਆ। ਦੇਖੋ, ਅਜੇ ਤੱਕ ਸੂਰਜ ਹੈਗਾ ਉੱਪਰ ਤੱਕ। ਬਹੁਤ ਸੋਹਣਾ ਹੈ, ਮਤਲਬ ਕਿ ਵਾਕਿੰਗ ਏਰੀਆ ਤੇ ਪਾਰਕਿੰਗ, ਸ਼ਾਪਿੰਗ ਸੈਂਟਰ, ਰੈਸਟੋਰੈਂਟਸ, ਸਭ ਕੁਝ ਇੱਥੇ ਹੈਗਾ। ਮਤਲਬ ਕਾਫੀ ਵੱਡਾ ਇਹ ਸਬਰਬ ਬਣਿਆ ਹੋਇਆ ਹੁਣ। ਕਾਫੀ ਲੋਕੀ ਆਹ ਕਿੰਨੇ ਕਿੰਨੇ ਫਲੈਟ ਬਣਦੇ ਪਏ ਇਸ ਪਾਸੇ ਵੀ, ਔਰ ਬਹੁਤ ਮਹਿੰਗੇ ਫਲੈਟ ਇਹ ਹੋ ਚੁੱਕੇ ਨੇ। ਇੱਦਾਂ ਲੱਗਦਾ ਪੂਰਾ ਮਤਲਬ ਕਿ ਪੈਰਾਮੈਟਾ ਸਿਟੀ 'ਚ ਆ ਗਏ ਹੁੰਦੇ, ਇੱਦਾਂ ਲੱਗਦਾ ਪਿਆ। ਸਾਨੂੰ ਪਾਰਕਿੰਗ ਕੋਈ ਨਹੀਂ ਦਿਖ ਰਹੀ ਲੈਫਟ ਰਾਈਟ। ਪਹਿਲਾਂ ਆਪਾਂ ਪਾਰਕਿੰਗ ਲੱਭ ਲਈਏ ਤੇ ਫਿਰ ਆਪਾਂ ਬਾਕੀ ਗੱਲਾਂ ਬਾਤਾਂ ਕਰਦੇ ਹਾਂ। ਤੇ ਵਿਊ ਤੇ ਇੰਨੇ ਸੋਹਣੇ ਸੋਹਣੇ ਆ ਦਿਖਦੇ ਆ ਨਾ ਉੱਪਰੋਂ। ਫਲੈਟ ਤੋਂ ਉੱਪਰੋਂ ਪਾਰਕ ਵੀ ਬਣਿਆ ਹੋਇਆ, ਤਾਂ ਉੱਤੇ ਮੂਨ ਦਿਸਦਾ ਪਿਆ।
ਇੰਨਾ ਤੁਹਾਨੂੰ ਮਤਲਬ ਕਿ ਆਹ ਬਹੁਤ ਸੋਹਣਾ ਏਰੀਆ ਬਣਿਆ ਹੋਇਆ ਵੀ, ਸਾਰੇ ਪਾਸੇ ਫਲੈਟ ਹੀ ਫਲੈਟ, ਫਲੈਟ ਹੀ ਫਲੈਟ। ਬਾਕੀ ਹੋਰ ਕੰਪਨੀਜ਼ ਤੇ ਵੀ ਮਤਲਬ ਕਿ ਹੈਗੀਆਂ ਚੀਜ਼ਾਂ, ਜਿੱਦਾਂ ਕਿ ਤੁਹਾਡਾ ਰੀਅਲ ਸਟੇਟ ਦਾ ਕੰਮ ਹੋ ਗਿਆ, ਰੀਅਲ ਸਟੇਟ ਦੀ ਗੱਲ ਕਰ ਰਹੇ ਹਾਂ ਆਪਾਂ ਤੇ। ਤੇ ਬਾਕੀ ਆਫਿਸਿਸ ਵੀ ਹੈਗੇ ਨੇ ਥੋੜ੍ਹੇ, ਜਿੱਦਾਂ ਜਿਹੜੇ ਕੀ ਕਹਿੰਦੇ ਆ, ਇੱਥੇ ਚਰਚ ਆ, ਅਰੀਨਾ ਵਾ, ਆਈਸ ਅਰੀਨਾ, ਜਿੱਥੇ ਸਕੇਟਿੰਗ ਵਗੈਰਾ ਬੱਚੇ ਕਰਦੇ ਨੇ। ਆਹ ਦੇਖੋ ਸਨ ਕਿੱਦਾਂ ਅੱਖਾਂ 'ਚ ਪੈ ਰਿਹਾ ਇਸ ਟਾਈਮ। ਇਸ ਟਾਈਮ ਕਾਰ ਡਰਾਈਵ ਕਰਨੀ ਨਾ ਇਸ ਪਾਸੇ ਬੜੀ ਮਤਲਬ ਕਿ ਅੱਖਾਂ 'ਚ ਵੱਜਦਾ ਸਨ ਸਨਸੈਟ ਦੇ ਟਾਈਮ। ਇੱਥੇ ਸਨ ਜਿਹੜਾ ਵਾ ਇੱਦਾਂ ਲਿਸ਼ਕਦਾ ਹੀ ਰਹਿੰਦਾ ਪੂਰਾ ਸਨਸੈਟ ਦੇ ਟਾਈਮ, ਇੱਕਦਮ ਹੀ ਮਤਲਬ ਕਿ ਬੰਦ ਹੋ ਜਾਂਦਾ। ਇਹ ਨਹੀਂ ਕਿ ਹੌਲੀ ਹੌਲੀ ਜਿੱਦਾਂ ਫਿੱਕਾ ਜਿਹਾ ਪੈ ਗਿਆ ਜਾਂ ਸਲੋ ਹੋ ਗਿਆ, ਉੱਦਾਂ ਮਤਲਬ ਕਿ ਹਿੱਟ ਕਰਦਾ ਪੂਰਾ ਚੰਗੀ ਤਰ੍ਹਾਂ ਅੱਖਾਂ ਨੂੰ ਇਸ ਤਰ੍ਹਾਂ। ਚਲੋ ਆਪਾਂ ਅੱਗੇ ਜਾ ਕੇ, ਅੱਗੇ ਸਾਨੂੰ ਕਾਫੀ ਦੂਰ ਪਾਰਕਿੰਗ ਮਿਲੀ ਹੈ, ਜਿੱਦਾਂ ਅਸੀਂ ਕਾਫੀ ਦੂਰ ਲਾ ਕੇ ਆਏ ਪਾਰਕਿੰਗ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਅੱਗੇ, ਅੱਗੇ ਜਾ ਕੇ ਤੇ ਤੁਹਾਨੂੰ ਦਿਖਾਉਂਦੇ ਉੱਥੇ ਕਿਵੇਂ ਦਾ ਵਿਊ ਆ ਤੇ ਆਸੇ-ਪਾਸੇ ਕਿਵੇਂ ਫਲੈਟ ਬਣੇ ਹੋਏ ਤੇ ਵਾਕਿੰਗ ਏਰੀਆ ਕਿੰਨਾ ਸੋਹਣਾ ਬਣਿਆ ਹੋਇਆ। ਅਸੀਂ ਇੱਥੇ ਅੱਜ ਵਾਕ ਕਰਨ ਆਏ ਆ। ਆਹ ਦੇਖੋ ਇੱਦਾਂ ਦਾ ਸਾਰਾ ਲੇਕ ਵਿਊ। ਆ ਗਾਇਜ਼, ਆਪਾਂ ਐਂਟਰ ਕਰ ਚੁੱਕੇ ਆ। ਆਪਾਂ ਇਸ ਸਾਈਡ ਤੇ ਪਹਿਲਾਂ ਇੱਧਰੋਂ ਦੀ ਜਾਂਦੇ ਆ। ਸਾਹਮਣੇ ਥੱਲੇ ਸਾਰੀਆਂ ਸ਼ਾਪਸ ਨੇ ਤੇ ਉੱਪਰੋਂ ਵਿਊ ਕੁਛ ਇਸ ਤਰ੍ਹਾਂ ਦਾ। ਉੱਪਰ ਸਾਰੇ ਫਲੈਟਸ ਬਣੇ ਹੋਏ ਆ। ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਆਹ ਸਾਰਾ ਲੇਕ। ਔਰ ਇਸ ਸਾਈਡ ਤੇ ਇਦਾਂ ਦਾ ਵਿਊ, ਇੱਧਰ ਵੀ ਸਾਰੇ ਫਲੈਟ। ਉੱਪਰ ਆਪਣਾ ਮੂਨ ਦਿਸ ਰਿਹਾ। ਚਲੋ ਇੱਥੇ ਥੋੜੀ ਦੇਰ ਕਰਦੇ ਆਪਾਂ ਵਾਕ। ਆਹ ਸਾਹਮਣੇ ਫਾਊਂਟੇਨ ਚੱਲ ਰਿਹਾ। ਤੇ ਆਹ ਸਾਰਾ ਏਰੀਆ ਬਹੁਤ ਹੀ ਸੋਹਣਾ, ਬੜਾ ਹੀ ਪਿਆਰਾ ਏਰੀਆ ਲੱਗਦਾ ਪਿਆ ਨਾ, ਬੜੀ ਦੂਰ ਆ ਗਏ ਹੁੰਦੇ ਆ। ਅੱਗੇ ਥੱਲੇ ਸਾਰੇ ਰੈਸਟੋਰੈਂਟਸ ਨੇ ਤੇ ਆਹ ਸਿਟਿੰਗ ਏਰੀਆ ਬਣਿਆ ਹੋਇਆ, ਇੱਥੇ ਤੁਸੀਂ ਬੈਠ ਸਕਦੇ ਹੋ ਤੇ ਇੰਜੋਏ ਕਰ ਸਕਦੇ ਹੋ ਇੱਥੇ ਬੈਠ ਕੇ ਆਪਣਾ। ਉੱਥੇ ਸਾਈਡ ਤੇ ਵੀ ਲੋਕੀ ਕਈ ਬੈਠੇ ਹੋਏ ਨੇ। ਇਹ ਐਂ ਲੱਗਦਾ ਜਿੱਦਾਂ ਸਿਟੀ ਆ ਗਏ ਹੁੰਦੇ ਆ, ਬਿਲਕੁਲ ਹੀ ਡਿਫਰੈਂਟ।
ਇਹਨਾਂ ਦਾ ਡਿਸਪਲੇ ਹੈਗਾ ਕੋਈ? ਅੱਛਾ, ਉਹ ਡਿਸਪਲੇ ਸੇਲ ਤੋਂ। ਅੱਛਾ, "Apartments are now selling" ਆ ਲਿਖਿਆ ਹੋਇਆ। ਅੱਛਾ, ਇੱਥੇ ਵਿਕਦੇ ਪਏ ਨੇ ਅਜੇ। ਮੈਂ ਸੋਚਿਆ ਵਿਕ ਗਏ ਨੇ ਸਾਰੇ। ਚਲੋ, ਡੌਗਸ ਵੀ ਆਏ ਹੋਏ ਸੈਰ ਕਰਨ ਵਾਸਤੇ। ਇੱਥੇ ਥੋੜੀ ਦੇਰ ਬੈਠਦੇ ਆ, ਕਾਫੀ ਗਰਮੀ ਸੀਗੀ। ਸਾਹਮਣੇ ਆ ਗਏ ਰੈਸਟੋਰੈਂਟਸ। ਇੱਧਰ ਕੁਛ ਬੰਦ ਹੋ ਗਏ ਨੇ ਕਿਉਂਕਿ ਸ਼ਾਮ ਹੋ ਗਈ ਹੈ। ਅੱਗੇ ਜਾ ਕੇ ਥੋੜੀ ਦੇਰ ਬੈਠਦੇ ਆ ਤੇ ਵਿਊ ਨੂੰ ਇੰਜੋਏ ਕਰਦੇ, ਸ਼ਾਮ ਦੇ ਅੱਜ ਦੇ ਵਿਊ ਨੂੰ ਇੰਜੋਏ ਕਰਦੇ ਆ। ਇਹ ਥੱਲੇ ਵੜ ਗਈ। ਹੁਣੇ ਸੀਗੀ ਇੱਥੇ ਫਿਸ਼ ਬਾਹਰ। ਕਿੱਧਰ ਗਈ? ਇਹ ਲਿਫਾਫੇ ਵਿੱਚ ਡਿੱਗੇ ਪਏ ਹਵਾ ਦੇ ਨਾਲ। ਆਹ ਦੋ ਤਿੰਨ ਨੇ। ਅੱਛਾ। ਫੋਨ ਹੀ ਨਾ ਵਿੱਚ ਡਿੱਗ ਪਏ ਮੇਰਾ। ਆਹ ਵੀ ਸਾਹਮਣੇ ਰੈਸਟੋਰੈਂਟਸ ਨੇ। ਇੱਥੇ ਕਿੰਨਾ ਕਲੀਅਰ ਪਾਣੀ ਹੈ, ਕਿੰਨਾ ਸੋਹਣਾ ਲੱਗ ਰਿਹਾ ਇੱਥੇ ਅੰਦਰ। ਕਿੰਨੇ ਸੰਘਣੇ ਟਰੀਜ਼ ਨੇ। ਅਸੀਂ ਉੱਥੇ ਖੜੇ ਸੀਗੇ, ਉੱਥੋਂ ਘੁੰਮ ਕੇ ਹੁਣ ਇੱਧਰ ਆਏ ਆ। ਕਿੱਦਾਂ ਵਿੱਚ ਡਿੱਗਦਾ ਪਿਆ ਟਰੀ। ਡਕਸ ਵੀ ਹੈਗੀਆਂ ਨੇ, ਆਹ ਦੇਖੋ। ਇਹ ਡਕਸ ਨਹੀਂ, ਪਤਾ ਨਹੀਂ ਇਹ ਕਿਹੜੀ ਚੀਜ਼ ਹੁੰਦੀ ਹੈ, ਕੋਈ ਬਰਡ ਹੀ ਹੁੰਦਾ ਜਿਹੜਾ ਤਰਦਾ ਵਿੱਚ। ਕਿੱਦਾਂ ਜੁਆਇੰਟ ਹੋਏ ਪਏ ਆ ਆਪਸ ਦੇ ਵਿੱਚ ਟਰੀ, ਸ਼ੇਡ ਬਣੀ ਹੋਈ ਥੱਲੇ ਸਾਰੀ ਵਾਕ ਕਰਨ ਲਈ। ਹਾਂ, ਮਹਾਰਾਜਾ ਰੈਸਟੋਰੈਂਟ ਦੇ ਅੰਦਰ। ਹਾਂ, ਆਹ ਵਾਲਾ ਰਾਈਟ ਹੈਂਡ ਸਾਈਡ ਤੋਂ ਸਾਹਮਣੇ ਜਿਹੜੇ ਬਾਹਰ ਲੋਕੀ ਬੈਠੇ ਹੋਏ ਨੇ, ਇਹ ਵੀ ਵਧੀਆ ਏਰੀਆ ਬਣਿਆ ਹੋਇਆ। ਆਹ ਇਹਨਾਂ ਦਾ ਸ਼ਾਪਿੰਗ ਸੈਂਟਰ ਆ ਗਿਆ। ਇੰਡੀਅਨ ਰੈਸਟੋਰੈਂਟ, ਹਾਂ, ਆਹ ਵਾਲਾ ਮਹਾਰਾਜਾ ਰੈਸਟੋਰੈਂਟ ਦੇ ਸਾਹਮਣੇ ਇੰਡੀਅਨ ਰੈਸਟੋਰੈਂਟ ਆ ਗਿਆ ਵੀ। ਚਿੜੀਆਂ ਸੁਣੋ, ਕਿੰਨੀ ਆਵਾਜ਼ ਕਰ ਰਹੀਆਂ ਨੇ ਚਿੜੀਆਂ।
ਤਾਂ ਪੂਰਾ ਵਾਕ ਉਧਰੋਂ ਦੀ ਜਾ ਸਕਦੇ ਆ।
ਪੂਰੀ ਵਾਕ ਉਧਰਲੇ ਪਾਸੇ, ਪੂਰਾ ਰਾਊਂਡ ਵਾਕ ਆ, ਜਿੱਦਾਂ ਆਪਾਂ ਉੱਧਰੋਂ ਸ਼ੁਰੂ ਕੀਤੀ ਸੀਗੀ, ਸਾਰੀ ਵਾਕ ਆ। ਆ ਬ੍ਰਿਜ ਆ ਗਿਆ, ਵਾਕਿੰਗ ਬ੍ਰਿਜ।
ਠੀਕ ਹੈ।
ਵਾਕ ਹੀ ਹੋ ਗਈ। ਵਧੀਆ ਨਾ?
ਮੈਂ ਦਿਮਾਗ 'ਚ ਕਾਫੀ ਦਿਨ ਦਾ ਸੀ, ਮੈਂ ਕਿਹਾ ਵਾਕ ਕਰੀਏ ਆਪਾਂ।
ਵਧੀਆ। ਮੈਨੂੰ ਲੱਗ ਰਿਹਾ ਸੀਗਾ ਵੀ ਆ ਬੜਾ ਵਧੀਆ ਏਰੀਆ, ਮਤਲਬ ਕਿ ਇੱਥੇ ਵਾਕ ਕਰਨ ਲਈ ਚੰਗਾ ਲੱਗਦਾ ਇੱਥੇ।
ਪੂਰਾ ਕਦੀ ਵਾਕ ਨਹੀਂ ਸੀ ਕੀਤਾ ਮੈਂ। ਹਾਂ, ਚਲੇ ਜਾਈਦਾ ਵਾ, ਪਰ ਕਦੀ ਵਾਕ ਨਹੀਂ ਪੂਰੀ ਕੀਤੀ।
ਹਾਂ, ਵਾਕ ਨਹੀਂ ਪੂਰੀ ਕੀਤੀ, ਉੱਥੋਂ ਬਾਹਰੋਂ ਬਾਹਰੋਂ ਦੇਖ ਕੇ ਚਲੇ ਅੱਜ।
ਹਾਂ, ਉੱਥੋਂ ਪਿੱਛੋਂ ਚਲੇ ਗਈ ਨਾ ਮਸੀਨਾ ਤੋਂ।
ਬਹੁਤ ਵਧੀਆ। ਹਾਂ, ਇੱਧਰ ਇੰਨਾ ਸੋਹਣਾ ਲੱਗ ਰਿਹਾ ਨਾ ਵਿਊ। ਅਸੀਂ ਵਾਕ ਕਰਕੇ ਆਏ ਹਾਂ ਉਸ ਸਾਈਡ ਤੋਂ, ਹੁਣ ਅਸੀਂ ਇੱਧਰ ਜਾ ਰਹੇ ਹਾਂ। ਕਾਫੀ ਲੋਕ ਇੱਥੋਂ ਰਨਿੰਗ ਵੀ ਕਰ ਰਹੇ ਨੇ। ਇਹਨਾਂ ਨੇ ਕਾਫੀ ਚੱਕਰ ਲਾਇਆ ਰਨਿੰਗ ਕਰਨ ਦਾ। ਡੌਗ ਤਾਂ ਬਹੁਤ ਸੋਹਣਾ ਏਰੀਆ ਬਣਿਆ ਹੋਇਆ ਵੀ। ਆ ਕੇ ਜਿਹੜੇ ਨਹੀਂ ਆਏ ਨਾਰਥ ਵੈਸਟ ਦੇ ਵਿੱਚ, ਜ਼ਰੂਰ ਆਇਓ। ਤੇ ਬਹੁਤ ਹੀ ਵਾਕਿੰਗ ਬਣੀ ਹੋਈ ਸੋਹਣੀ ਤੇ ਬਹੁਤ ਹੀ ਸੋਹਣਾ ਏਰੀਆ ਬਣਿਆ।
ਅੰਦਰ ਵੀ ਅੰਡਰ ਬ੍ਰਿਜ ਬਣਿਆ।
ਉਹਦੇ ਥੱਲੇ ਅੰਡਰ ਬ੍ਰਿਜ ਵੀ ਬਣਿਆ ਹੋਇਆ।
ਉਹ ਕਿੰਨਾ ਸੋਹਣਾ ਲੱਗਦਾ ਨਾ।
ਵੇਖ ਕੇ ਹੀ ਉਹ ਵਾਲੀ ਸਾਈਡ ਤੇ। ਅਸੀਂ ਹੁਣ ਅੰਡਰ ਬ੍ਰਿਜ ਚੱਲੇ, ਇੱਧਰੋਂ ਅਸੀਂ ਕਰ ਦਿੱਤਾ।
ਉਹ ਬੱਸ ਉੱਪਰ ਲੰਘ ਰਹੀਆਂ। ਉਹ that's amazing.
ਬੱਸਿਸ ਉੱਪਰੋਂ ਦੀ ਜਾ ਰਹੀਆਂ। ਹਾਂ, ਇੱਧਰ ਦੀ ਕਦੀ ਧਿਆਨ ਹੀ ਨਹੀਂ ਦਿੱਤਾ ਕਦੀ, ਹਨਾ?
ਆਹ ਕਦੀ ਪਰ ਮੈਂ ਦੇਖੀ ਨਹੀਂ ਚਲੋ। Never, never.
ਹਾਂ, ਐ ਸਮਝਦੇ ਜਿੱਦਾਂ ਬਿਲਕੁਲ ਵੀ ਲਾਗੋਂ ਦੀ ਨਿਕਲ ਗਏ, ਪਤਾ ਨਹੀਂ ਚੱਲਦਾ ਕਿ ਥੱਲਿਓਂ ਦੀ ਇਦਾਂ ਦਾ ਵਾਕਿੰਗ ਬ੍ਰਿਜ ਵੀ ਹੈਗਾ ਵੀ। ਬੜਾ ਸੋਹਣਾ ਲੱਗਦਾ ਪਿਆ।
ਵੈਸੇ 3 ਬੈਡਰੂਮ ਵਰਕ ਵਧੀਆ ਵਾ।
ਹਾਂ, ਇੱਥੇ ਮਤਲਬ ਕਿ ਵਧੀਆ, ਹਨੇਰਾ ਨਹੀਂ ਹੋਇਆ ਵੈਸੇ।
ਬਹੁਤ ਸੋਹਣਾ ਲੱਗਦਾ। ਉਹ ਲੋਕੀ ਕ੍ਰੋਸ ਕਰਦੇ ਹੋ ਇੱਧਰ ਦੇਖੋ। Restaurant
ਹਾਂ, ਇਸ ਸਾਈਡ ਤੇ ਬੜਾ ਸੋਹਣਾ ਵਾਕਿੰਗ ਏਰੀਆ ਬਣਿਆ ਹੋਇਆ।
First of Persia and ਸ਼ੀਸ਼ਾ।
ਹਾਂ, ਦੇਖੋ ਕਿੱਡੀਆਂ ਕਿੱਡੀਆਂ ਜੜ੍ਹਾਂ ਨੇ ਟਰੀ ਦੀਆਂ। ਜੜ੍ਹਾਂ ਦੇਖੋ ਵੀ ਕਿੱਦਾਂ ਜੜ੍ਹਾਂ ਨੇ ਟਰੀ ਦੀਆਂ। ਵਾਹ ਵਾਹ ਵਾਹ! ਇਹਨਾਂ ਨੂੰ ਪੂਰਾ ਪਾਣੀ ਮਿਲਦਾ ਪਿਆ ਤੇ ਪਾਣੀ ਕਲੀਨ ਵਾਸਤੇ ਉਹ ਬਣਿਆ ਹੋਇਆ ਵਾ, ਰੀਸਾਈਕਲਿੰਗ ਵਾਟਰ ਵਾਸਤੇ, ਹਾਂ, ਕਲੀਨ ਦੀ।
ਇਹ ਹੈਗਾ ਰੀਸਾਈਕਲਿੰਗ ਹੈ। And I
ਅਨਾਇਸ ਰੈਸਟੋਰੈਂਟ। ਅੱਛਾ, ਇਹ ਉੱਧਰ ਪੂਰਾ ਵਾਕਿੰਗ ਹੋ ਜਾਂਦੀ ਉੱਤੋਂ ਸਾਰੀ।
Persian restaurant.
ਹਾਂ, ਬਹੁਤ ਸੋਹਣਾ ਬਣਿਆ ਹੋਇਆ। ਚਲੋ ਅਭੀ ਵਾਪਸ ਚੱਲਦੇ ਹਾਂ। ਆ ਵੀ ਉਹ ਡਕਸ ਨਹੀਂ ਹੈ, ਇਹ ਬਰਡ ਨੇ ਕੋਈ ਜਿਹੜੇ ਇੱਥੇ ਬੈਠੇ ਹੋਏ ਆ ਨਾ। ਤੇ ਬੜਾ ਸੋਹਣਾ ਏਰੀਆ ਬਣਿਆ ਹੋਇਆ ਇੱਥੇ। ਤੇ ਹਾਂ, ਆਪਾਂ ਸਾਰੀ ਵੀਡੀਓ ਬਣਾ ਲਈ ਅੱਜ, ਸਾਰੀ ਇਹਦੀ ਵਾਕ ਕਰ ਲਈ ਅਸੀਂ ਆਲੇ ਦੁਆਲੇ ਤੇ ਬਹੁਤ ਵਧੀਆ ਲੱਗਿਆ। ਇੱਥੇ ਬੈਠ ਵੀ ਲਿਆ ਥੋੜੀ ਦੇਰ ਅਸੀਂ ਤੇ ਹੁਣ ਚੱਲਦੇ ਹਾਂ ਘਰ ਨੂੰ। ਤੇ ਆਹ ਉੱਪਰ ਲਾਈਟਸ ਵੀ ਜਗਣੀਆਂ ਸ਼ੁਰੂ ਹੋ ਗਈਆਂ ਲੋਕਾਂ ਨੇ, ਕ੍ਰਿਸਮਸ ਲਾਈਟਸ ਜਗਦੀਆਂ ਪਈਆਂ ਫਲੈਟਸ ਦੇ ਵਿੱਚ। ਤੇ ਇਸ ਸਾਈਡ ਤੇ ਕਿਸੇ ਨੇ ਕ੍ਰਿਸਮਸ ਟਰੀ ਲਾਇਆ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੀ ਹਾਂ। ਆਹ ਟੌਪ ਤੇ ਬਿਲਕੁਲ ਕਾਰਨਰ ਤੇ ਕਿੰਨਾ ਸੋਹਣਾ ਲੱਗਦਾ ਪਿਆ, ਬਹੁਤ ਵਧੀਆ ਲੱਗਦਾ ਪਿਆ। ਆਹ ਦੇਖੋ ਜੀ, ਲਿਖਿਆ ਹੋਇਆ 1, 2 and 3 bedroom apartments on now selling. ਆ ਰਹੇ ਅਪਾਰਟਮੈਂਟਸ ਆਪਣੇ ਉੱਤੇ ਤੱਕ।
ਪ੍ਰਾਈਸ ਦਾ ਮੈਨੂੰ ਬਿਲਕੁਲ। ਸੋ ਗਾਇਜ਼, ਇਹ ਸੀਗਾ ਅੱਜ ਦਾ ਸਾਡਾ ਵਲੌਗ। ਉਮੀਦ ਕਰਦੇ ਕਿ ਤੁਹਾਨੂੰ ਪਸੰਦ ਆਇਆ ਹੋਵੇ। ਜੇ ਪਸੰਦ ਆਇਆ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲੋ। ਬਾਏ।
ਬਾਏ।